ਹਾਂ ਵੀ ਦੋਸਤੋ, ਮੈਂ ਗੱਲ ਕਰਨ ਲੱਗਾ ਅੱਜ ਬੱਸਾਂ ਦੀ, ਪ੍ਰਾਈਵੇਟ ਸਰਕਾਰੀਆਂ ਦੀ। ਆਹ ਪ੍ਰਾਈਵੇਟ ਬੱਸ ਆ, ਇਹਦੇ ਵਿੱਚ ਇੱਕ ਵੀ ਸਵਾਰੀ ਨਹੀਂ ਹੈਗੀ ਗੀ। ਜਨਾਨੀ ਤਾਂ ਬਿਲਕੁਲ ਹੀ ਨਹੀਂ, ਦਸ ਬਾਰਾਂ ਸਵਾਰੀਆਂ ਏ। ਬੜੇ ਲੰਮੇ ਰੂਟ ਦੀ ਬੱਸ ਆ। ਤੇ ਕਿਉਂ ਨਹੀਂ ਹੈਗੀਆਂ ਸਵਾਰੀਆਂ? ਕਿਉਂਕਿ ਸਰਕਾਰੀ ਬੱਸਾਂ ਦੇ ਜਿਹੜੇ ਕਿਰਾਏ ਮਾਫ ਆ, ਉਹਨਾਂ ਦੇ ਕਰਕੇ ਸਵਾਰੀ ਬਹੁਤ ਘੱਟ ਚੜ੍ਹਦੀ ਆ। ਪਰ ਇਹ ਹੁਣ ਕੀ ਕਰਨ ਪ੍ਰਾਈਵੇਟ ਬੱਸਾਂ ਵਾਲੇ, ਇਹਨਾਂ ਨੇ ਇੱਕ ਨਵਾਂ ਜੁਗਾੜ ਜਿਹੜਾ ਲਾਇਆ ਹੁਣ, ਉਹ ਦੇਖੋ ਤੁਸੀਂ ਕਿ ਇਹ ਜਿਵੇਂ ਟਰਾਂਸਪੋਰਟਾਂ ਦਾ ਮਾਲ ਆ ਜਿਹੜਾ, ਉਹ ਚੱਕ ਕੇ ਆਪਦੇ ਬੱਸ ਦੇ ਵਿੱਚ ਰੱਖ ਲੈਂਦੇ ਆ। ਜਿਵੇਂ ਦੂਰੋਂ ਦੂਰੋਂ ਸ਼ਹਿਰਾਂ ਤੋਂ ਦੂਜੇ ਸ਼ਹਿਰਾਂ 'ਚ ਲਾਹੁਣਾ ਹੋਵੇ ਤੇ ਉਹ ਹੁਣ ਇਹ ਕੀ ਕਰਦੇ, ਖਾਲੀ ਬੱਸਾਂ ਦੇ ਵਿੱਚ ਰੱਖ ਲੈਂਦੇ ਆ। ਕੋਈ ਕਾਰਟੂਨ ਕੱਪੜਾ ਹੋਇਆ ਜਾਂ ਕੋਈ ਚਾਦਰਾਂ ਹੋਈਆਂ, ਕੋਟ ਜਾਂ ਕੋਈ ਹੋਰ ਖਾਣ ਪੀਣ ਦਾ ਸਮਾਨ, ਬਿਸਕੁਟ ਪੇਟੀਆਂ ਹੋਈਆਂ, ਹਨਾ। ਹੁਣ ਇਹ ਕਰਨ ਤਾਂ ਕਰਨ ਕੀ, ਇਹਨਾਂ ਨੇ ਵੀ ਆਪਦਾ ਢਿੱਡ ਭਰਨਾ, ਪੇਟ ਪਾਲਣਾ, ਹਨਾ। ਤੇ ਹੁਣ ਕਰਦੇ ਆ ਵੀ ਜਿਹੜੇ ਇਹਦੇ ਕਰਕੇ ਫਿਰ ਹੁਣ ਦੂਜਿਆਂ ਦਾ ਨੁਕਸਾਨ ਹੁੰਦਾ, ਜਿਹੜੇ ਆਪਣੇ ਛੋਟੇ ਆਟੋ ਜਾਂ ਛੋਟੇ ਹਾਥੀ ਜਾਂ ਕਿਰਾਏ ਵਾਲੀਆਂ ਵਾਹਨਾਂ ਏ, ਉਹਨਾਂ ਦਾ ਨੁਕਸਾਨ ਹੁੰਦਾ। ਕਿਉਂਕਿ ਜੇ ਬੱਸਾਂ 'ਤੇ ਨਾ ਲੱਦਦੇ ਤੇ ਫਿਰ ਉਹਨਾਂ ਨੇ ਆਟੋਆਂ 'ਤੇ ਜਾਂ ਕੈਂਟਰ 'ਤੇ ਸਮਾਨ ਲੈ ਕੇ ਜਾਣਾ ਸੀ। ਹੁਣ ਪ੍ਰਾਈਵੇਟ ਬੱਸ ਦੇ ਵਿੱਚ ਕੋਈ ਸਵਾਰੀ ਨਹੀਂ ਤੇ ਫਿਰ ਇਹ ਕਿੱਧਰ ਨੂੰ ਜਾਣ? ਲੰਮੀ ਰੂਟ ਦੀ ਬੱਸ ਆ ਤੇ ਹੁਣ ਸਮਾਨ ਨਹੀਂ ਲਿਜਾਣਗੇ ਤਾਂ ਕੀ ਕਰਨਗੇ? ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਇਹ ਜਿਹੜੀਆਂ ਸਰਕਾਰੀ ਬੱਸਾਂ ਏ, ਇਹਨਾਂ ਦੇ ਜਿਹੜੇ ਕਿਰਾਏ ਮਾਫ ਆ ਆਧਾਰ ਕਾਰਡ ਵਾਲੇ। ਮੈਂ ਸਰਕਾਰੀ ਬੱਸ 'ਚ ਪਿੱਛੇ ਬੈਠ ਕੇ ਆਇਆ ਤੇ ਬੱਸ ਫੁੱਲ ਸੀ। ਤੇ ਇਹਨਾਂ ਦੇ ਕਿਰਾਏ ਜਿਹੜੇ ਆ ਲਾਗੂ ਕੀਤੇ ਜਾਣ, ਕੁਛ ਉਮਰ ਰੱਖੀ ਜਾਵੇ ਸੱਠ ਸਾਲ, ਪਚਵੰਜਾ ਸਾਲ, ਜਿਨ੍ਹਾਂ ਦੀ ਟਿਕਟ ਨਾ ਲੱਗੇ, ਨਹੀਂ ਬਾਕੀ ਸਾਰਿਆਂ ਦੀ ਟਿਕਟ ਲੱਗਣ। ਕਿਉਂਕਿ ਜਿਹੜਾ ਇਹ ਪ੍ਰਾਈਵੇਟ ਜਿਹੜੀਆਂ ਹੁਣ ਡਰਾਈਵਰ ਆ ਬੱਸਾਂ ਚਲਾਉਂਦੇ ਆ, ਇਹ ਕਿੱਥੇ ਜਾਣਗੇ ਵਿਚਾਰੇ? ਆ ਹੁਣ ਸਮਾਨ ਜਿਹੜਾ ਇੰਨਾ ਲੈ ਕੇ ਆਏ ਆ, ਇਹ ਹੁਣ ਇਹਦੇ ਵਿੱਚੋਂ ਕੀ ਆ, ਜੇ ਗੱਡੀ ਵਾਲੇ ਨੇ ਪੰਜ ਹਜ਼ਾਰ ਲੈਣਾ ਸੀ ਤੇ ਇਹਨਾਂ ਨੇ ਹਜ਼ਾਰ ਰੁਪਈਏ 'ਚ ਹੀ ਇਹ ਸਾਰਾ ਸਮਾਨ ਚੱਕ ਕੇ ਵਿੱਚ ਰੱਖ ਲਿਆ ਗੱਡੀ ਦੇ। ਤੇ ਹਜ਼ਾਰ ਰੁਪਈਏ ਦੇ ਵਿੱਚ ਇਹ ਜਿਹੜਾ ਡਰਾਈਵਰ ਆ, ਜਿਹੜਾ ਕੰਡਕਟਰ ਆ, ਉਹਨੂੰ ਕੋਈ ਹੋਰ ਉਹ ਕੰਮ ਨਹੀਂ ਕਰ ਸਕਦਾ।
ਕਿਉਂਕਿ ਵਿਹਲਾ ਬੰਦਾ।
ਆਹ ਦੇਖ ਲਓ, ਹੁਣ ਰਾਮਪੁਰੇ ਸਮਾਨ ਉਤਰਿਆ, ਇੱਥੋਂ ਗਾਂਹ ਲੋਡ ਕਰਕੇ ਜਿਹੜੇ ਕੈਂਟਰਾਂ 'ਤੇ ਜਾਇਆ ਜਾਊਗਾ। ਬਾਕੀ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤੇ ਇਹ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ, ਨੁਕਸਾਨ ਕਿਹਦਾ ਹੋ ਰਿਹਾ ਇਹਦੇ ਵਿੱਚ, ਪ੍ਰਾਈਵੇਟ ਬੱਸਾਂ ਵਾਲਿਆਂ ਦਾ ਜਾਂ ਸਰਕਾਰੀਆਂ ਦਾ? ਵੀਡੀਓ ਨੂੰ ਸ਼ੇਅਰ ਤੇ ਲਾਈਕ ਫੋਲੋ ਜ਼ਰੂਰ ਕਰੋ।